ਘੱਲੂਘਾਰਾ ਜੂਨ ਉੱਨੀ ਸੌ ਚੁਰਾਸੀ, ਜਿੱਥੇ ਵੱਡਾ ਘੱਲੂਘਾਰਾ ਤੇ ਛੋਟਾ ਘੱਲੂਘਾਰਾ ਇਤਿਹਾਸ 'ਚ ਜ਼ਿਕਰ ਆਉਂਦਾ, ਉੱਥੇ ਜੂਨ ਉੱਨੀ ਸੌ ਚੁਰਾਸੀ ਦਾ ਘੱਲੂਘਾਰਾ ਵੀ ਇੱਕ ਇਤਿਹਾਸਕ ਤੌਰ 'ਤੇ ਤੇ ਸਿੱਖਾਂ ਲਈ ਬਹੁਤ ਵੱਡਾ ਦੁੱਖ ਦਾ ਕੇਂਦਰ ਆ, ਕਿਉਂਕਿ ਉਦੋਂ ਕਰਫਿਊ ਲੱਗਣ ਕਰਕੇ ਸਾਰੇ ਪੰਜਾਬ ਦੇ ਵਿੱਚ ਲੋਕਾਂ ਦੀ ਆਮਦ ਬੰਦ ਹੋ ਗਈ ਸੀ। ਬਾਅਦ ਵੀ ਕਈ ਚਿਰ ਕਈ ਦਿਨ ਜਿਹੜਾ ਇੱਥੇ ਕ- ਕਰਫਿਊ ਲਾ ਛੱਡਿਆ, ਪਰ ਸਾਡੇ ਇੱਕ ਫੋਟੋਗ੍ਰਾਫਰ ਸਰਦਾਰ ਸਤਪਾਲ ਸਿੰਘ ਦਾਨਿਸ਼, ਉਹਨੇ ਬੜੀ ਮਿਹਨਤ ਦੇ ਨਾਲ ਆ ਜਿਹੜੀ ਘੱਲੂਘਾਰਾ ਉੱਨੀ ਸੌ ਚੁਰਾਸੀ, ਇਹ ਇੱਕ ਅਸੀਂ ਵੱਡਾ ਕਿਤਾਬਚਾ ਬਣਾ ਕੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਦਫ਼ਤਰ 'ਚ, ਸਿੱਖ ਰਿਸਰਚ ਬੋਰਡ ਦੇ ਵਿੱਚ ਤੇ ਇੱਕ ਇਨਫੋਰਮੇਸ਼ਨ ਸੈਂਟਰ ਦੇ ਵਿੱਚ, ਇਹ ਤਿੰਨ ਕੇਂਦਰ ਸਥਾਪਿਤ ਕੀਤੇ ਗਏ ਆ। ਤੇ ਜਿਹੜੇ ਇਹਦੇ ਤੇ ਤੁਸੀਂ ਨਿਗਾਹ ਮਾਰਦੇ ਆ ਤੇ ਇੱਕਦਮ ਬੰਦੇ ਦੀ ਜਿਹੜੀ ਆ ਉਹ ਸੁਰਤੀ ਬਿਰਤੀ ਗੁਰੂ ਚਰਨਾਂ ਚਲ ਜਾਂਦੀ ਹੈ, ਸੱਚਮੁੱਚ ਹੰਝੂ ਨਿਕਲਦੇ ਆ ਕਿ ਕਿਵੇਂ ਬੇਕਸੂਰਿਆਂ ਦੀਆਂ ਲਾਸ਼ਾਂ ਉਬਲੀਆਂ ਆ, ਲੂਹੀਆਂ ਆ, ਕਈਆਂ ਦੇ ਵਿਚਾਰਿਆਂ ਦੇ ਸੰਸਕਾਰ ਵੀ ਇੱਥੇ ਹੋ ਗਏ। ਉਹ ਹੱਡੀਆਂ ਦਿਖਾਲਦੇ ਸਿੱਖ ਕਿਵੇਂ ਇਹਨਾਂ ਨੇ ਸਾਰੇ ਦਾ ਸਾਰਾ ਸਮੁੱਚੇ ਤੌਰ ਤੇ ਢਹਿ ਢੇਰੀ ਕੀਤਾ ਉਸ ਵੇਲੇ ਦੀ ਕਾਂਗਰਸ ਸਰਕਾਰ ਨੇ। ਇਹ ਵੱਡੇ ਇੱਕ ਕਿਤਾਬਚੇ ਦੇ ਰੂਪ ਦੇ ਵਿੱਚ ਉਸ ਵੇਲੇ ਦੀਆਂ ਫੋਟੋ ਗਰਾ ਫੋਟੋ ਜਿਹੜੀਆਂ ਉਹ ਉਹਨਾਂ ਦੇ ਦ੍ਰਿਸ਼ ਦਰਸਾਉਂਦਾ ਆ। ਤੇ ਇਹ ਹੈ ਵੀ ਬਹੁਤ ਜ਼ਰੂਰੀ, ਕਿਉਂਕਿ ਕਈ ਵਾਰੀ ਆਪਾਂ ਪਿਛੋਕੜ ਆਪਣਾ ਭੁੱਲ ਜਾਂਦੇ ਹਾਂ। ਜਿੱਥੇ ਦੋਏ ਘੱਲੂਘਾਰਾਂ ਦੀਆਂ ਯਾਦਾਂ ਸਥਾਪਿਤ ਹੋਈਆਂ, ਉੱਥੇ ਇਹ ਘੱਲੂਘਾਰਾ ਭਾਵੇਂ ਸ੍ਰੀ ਅਕਾਲ ਤਖਤ ਸਾਹਿਬ ਦੀ ਬਿਲਡਿੰਗ ਮੁੜ ਖਾਲਸਾ ਪੰਥ ਨੇ ਤਮੀਰ ਕਰ ਲਈ, ਇਸੇ ਤਰ੍ਹਾਂ ਸੱਚਖੰਡ ਸ੍ਰੀ ਦਰਬਾਰ ਸਾਹਿਬ ਦੇ ਵਿੱਚ ਜਿਹੜੇ ਉਦੋਂ ਜ਼ਖਮ ਦਿੱਤੇ ਸੀ ਉਹ ਵੀ ਸਤ ਖਾਲਸੇ ਨੇ ਜਿਹੜੇ ਆ ਉਹ ਵੀ ਭਰ ਲਏ, ਪਰ ਜਿਹੜੇ ਸਿੱਖਾਂ ਦੇ ਮਨਾਂ ਦੇ ਅੰਦਰ ਜ਼ਖਮ ਆ ਉਹ ਕਦੇ ਵੀ ਨਹੀਂ ਭਰੇ ਜਾਂਦੇ। ਸੋ ਅੱਜ ਇਹ ਘੱਲੂਘਾਰਾ ਜੂਨ ਉੱਨੀ ਸੌ ਚੁਰਾਸੀ ਇਹ ਇੱਥੇ ਸਥਾਪਿਤ ਕਰਕੇ ਸੈਰਾਮੋਨੀਅਲ ਤੌਰ ਦੇ ਉੱਤੇ ਅੱਜ ਇੰਸਟਾਲ ਕੀਤੀ ਆ, ਤਾਂ ਕਿ ਜਿਹੜੇ ਸਿੱਖ ਇੱਥੇ ਆਵੇ, ਚਾਹੇ ਦਰਬਾਰ ਸਾਹਿਬ ਦੇ ਵਿੱਚ ਆਪਣੇ ਇਨਫੋਰਮੇਸ਼ਨ ਸੈਂਟਰ 'ਚ ਆਵੇ, ਚਾਹੇ ਸ਼੍ਰੋਮਣੀ ਕਮੇਟੀ ਦੇ ਦਫ਼ਤਰ ਆਵੇ, ਤੇ ਉਹ ਕੌਮੀ ਪੀੜਾ, ਉਹ ਮਾਨਸਿਕ ਪੀੜਾ ਉੱਨੀ ਸੌ ਚੁਰਾਸੀ ਦੀ, ਉਹਨੂੰ ਵੀ, ਉਸ ਦਰਦ ਨੂੰ ਵੀ ਮਹਿਸੂਸ ਕਰੇ। ਸੋ ਮੈਂ ਸਤਪਾਲ ਜੀ ਦਾਨਿਸ਼ ਦਾ ਧੰਨਵਾਦ ਕਰਦਾ, ਜਿਨ੍ਹਾਂ ਨੇ ਬੜੀਆਂ ਦੁਰਲੱਭ ਇਹ ਜਿਹੜੀਆਂ ਫੋਟੋ ਹੈਗੀਆਂ ਕੇਂਦਰਿਤ ਕੀਤੀਆਂ। ਤੇ ਦਰਬਾਰ ਸਾਹਿਬ ਦੇ ਅੰਦਰ ਕਿਸੇ ਵੇਲੇ ਸਤਿਗੁਰੂ ਜੀ ਦੇ ਪਾਤਸ਼ਾਹ ਦੇ ਸਰੂਪ ਇਕੱਲੇ ਸ਼ੋਭਤ ਆ ਤੇ ਇੱਕ ਸੀ ਆਰ ਪੀ ਐਫ ਵਾਲਾ ਇੱਕੋ ਹੀ ਅਧਿਕਾਰੀ ਉੱਥੇ ਖੜਾ। ਸੋ ਮਰਿਆਦਾ ਦਾ ਵੀ ਬਹੁਤ ਵੱਡਾ ਉਲੰਘਣ ਕੀਤਾ, ਸਿੱਖਾਂ ਦੀਆਂ ਭਾਵਨਾਵਾਂ ਦਾ ਵੀ ਬਹੁਤ ਵੱਡਾ ਉਲੰਘਣ ਕੀਤਾ ਤੇ ਗੁਰੂ ਰਾਮਦਾਸ ਪਾਤਸ਼ਾਹ ਦੇ ਦਰ ਦੇ ਉੱਤੇ ਆ ਕੇ ਜਿੱਥੋਂ ਮਨੁੱਖ ਚੂਲਾ ਲੈ ਕੇ ਆਪਣੇ ਆਪ ਨੂੰ ਫਖਰ ਮਹਿਸੂਸ ਕਰਦਾ, ਉੱਥੇ ਮੈਂ ਸਮਝਦਾ ਨੇ ਉਹ ਪਵਿੱਤਰ ਸਰੋਵਰ ਉਹਨੂੰ ਵੀ ਲਾਲੋ ਲਾਲ ਕੀਤਾ ਤੇ ਸਾਡੀਆਂ ਜਿਹੜੀਆਂ ਸਿੱਖਾਂ ਦੀਆਂ ਸਭ ਤੋਂ ਸਰਮੌਰ ਸਿੱਖ ਰਿਸਰਚ ਲਾਇਬ੍ਰੇਰੀ ਆ, ਇਹਦੇ ਵਿੱਚ ਫੋਟੋ ਆ, ਉਹ ਸਾਰੀ ਨੂੰ ਅੱਗ ਲਾ ਕੇ ਇਹਨਾਂ ਨੇ ਸਮਾਨ ਸਾਰਾ ਵਿੱਚੋਂ ਕੁਛ ਕੱਢ ਲਗਾਏ, ਬਾਕੀ ਸਾਰੇ ਨੂੰ ਅੱਗ ਲਾ ਕੇ ਉਹ ਲਾਟਾਂ ਬਲਦੀਆਂ ਇਹਨਾਂ ਦੇ ਵਿੱਚ ਦਿਸਦੀਆਂ ਆ। ਸੋ ਬਹੁਤ ਵੱਡਾ ਉਸ ਵੇਲੇ ਦੀ ਕਾਂਗਰਸ ਸਰਕਾਰ ਨੇ ਇਹ ਨੁਕਸਾਨ ਕੀਤਾ। ਸੋ ਅੱਜ ਅਫੀਸ਼ੀਅਲ ਤੌਰ ਦੇ ਉੱਤੇ ਇਹ ਜਿਹੜੀ ਬੁੱਕ ਆ ਇਹਨੂੰ ਅੱਜ ਇੰਸਟਾਲ ਕੀਤਾ ਗਿਆ ਤੇ ਮੈਂ ਸਮਝਦਾ ਇਹ ਇਤਿਹਾਸਕ ਇੱਕ ਦਸਤਾਵੇਜ਼ ਵੀ ਹੈ। ਇਤਿਹਾਸਕ ਦਸਤਾਵੇਜ਼ ਇਸ ਕਰਕੇ ਆ ਕਿ ਸਿੱਖ ਦੀ ਜਿਹੜੀ ਮਾਨਸਿਕਤਾ ਉਹ ਗੁਲਤਾਨ ਨਾ ਹੋ ਜਾਵੇ ਹੁਣ ਦੇ ਐਸ਼ੋ ਇਸ਼ਰਤ ਦੇ ਵਿੱਚ, ਕਿਤੇ ਇਹ ਨਾ ਮਹਿਸੂਸ ਕਰੇ, ਕਿਉਂਕਿ ਸਰਕਾਰਾਂ ਭਾਵੇਂ ਉਦੋਂ ਸੀ, ਸਰਕਾਰਾਂ ਭਾਵੇਂ ਹੁਣ ਆ, ਕਦੇ ਵੀ ਜਿਹੜੀ ਮੈਂ ਸਮਝਦਾ ਸਿੱਖਾਂ ਦਾ ਵਡਮੁੱਲਾ ਖਜ਼ਾਨਾ ਗੁਰੂ ਰਾਮਦਾਸ ਪਾਤਸ਼ਾਹ ਦਾ ਦਰ ਹੈ ਤਾਂ ਮਨੁੱਖਤਾ ਦਾ ਘਰ, ਪਰ ਇਹਨਾਂ ਹਮੇਸ਼ਾ ਹੀ ਈਰਖਾ ਦੀ ਭਾਵਨਾ ਜਿਹੜੀ ਆ ਉਹ ਮੁੱਕੀ ਨਹੀਂ ਸਰਕਾਰਾਂ ਚੋਂ। ਸੋ ਗੁਰੂ ਸਾਹਿਬ ਕਿਰਪਾ ਕਰਨ, ਮੈਂ ਸਤਪਾਲ ਦਾਨਸ਼ ਨੂੰ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਵੀ, ਭਾਵੇਂ ਮੁੱਖ ਸੇਵਾਦਾਰ ਆ, ਇਹ ਜਿਹੜੀ ਫੋਟੋਗ੍ਰਾਫੀ ਦੇ ਤੌਰ ਦੇ ਉੱਤੇ ਲਾਂਚ ਕੀਤੀ ਗਈ ਆ, ਇਹਦੇ ਉੱਤੇ ਇਹਨਾਂ ਸਾਰਿਆਂ ਨੇ ਜਿਹੜੀ ਸਖਤ ਮਿਹਨਤ ਕੀਤੀ ਆ, ਇਹਨਾਂ ਦਾ ਧੰਨਵਾਦ ਕਰਦਾ।
ਸਰ, ਜਿਹੜਾ ਇਹਨੂੰ ਡਿਜੀਟਲ ਰੂਪ ਵਿੱਚ ਵੀ ਆਪਾਂ ਪ੍ਰਦਰਸ਼ਿਤ ਕਰ ਸਕਦੇ ਹਾਂ ਕਿਤੇ?
ਇਹਨੂੰ ਡਿਜੀਟਲ ਤੌਰ 'ਤੇ ਇਹ ਤਾਂ ਕਿਉਂਕਿ ਹੁਣ ਮੌਕੇ ਦੇ ਹਾਣੀ ਬਣਨ ਲਈ ਇਹ ਇੱਕ ਬਹੁਤ ਵੱਡੀ ਜ਼ਰੂਰਤ ਵੀ ਬਣ ਗਈ ਹੈ ਤੇ ਮੈਂ ਸਮਝਦਾ ਸੇਫ ਵੀ ਆ। ਇਹਦੀ ਡਿਜੀਟਲਾਈਜੇਸ਼ਨ ਜਿਹੜੀ ਆ ਉਹ ਵੀ ਕਰ ਦਿਆਂਗੇ ਤਾਂ ਕਿ ਲੋਕ ਆਪਣੇ ਘਰਾਂ ਦੇ ਵਿੱਚ ਵੀ ਤੇ ਹੋਰ ਮੀਡੀਆ ਦੇ ਤੌਰ ਦੇ ਉੱਤੇ ਜਾਂ ਗੂਗਲ 'ਤੇ ਜਾਂ ਹੋਰ ਪਾਸੋਂ ਜਿਹੜੀ ਆ ਉਹ ਆਪਣਾ ਇਹਦੇ ਵਿੱਚੋਂ ਦੇਖ ਲਿਆ ਕਰਨਗੇ।